ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਜਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅੱਜ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਲੰਬੇ ਸਮੇਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਕਾਰਵਾਈ ਕੀਤੀ ਜਾਏਗੀ?
ਕੀ ਨਾਂ ਹੋਟਲ ਦਾ ਸਰ?
ਬਿਲਕੁਲ ਕੀਤੀ ਜਾਵੇ।
ਸਰ, ਕਿੰਨੀਆਂ ਕੁੜੀਆਂ ਕੁੜੀਆਂ
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤੇ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਆ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੂ ਘਰ ਚ ਹੀ?
ਹਾਂ, ਸਾਰੇ ਤਰਾ ਚੁੱਕਿਆ। ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਜਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅੱਜ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਲੰਬੇ ਸਮੇਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਕਾਰਵਾਈ ਕੀਤੀ ਜਾਏਗੀ?
ਕੀ ਨਾਂ ਹੋਟਲ ਦਾ ਸਰ?
ਬਿਲਕੁਲ ਕੀਤੀ ਜਾਵੇ।
ਸਰ, ਕਿੰਨੀਆਂ ਕੁੜੀਆਂ ਕੁੜੀਆਂ
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤੇ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਆ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੂ ਘਰ ਚ ਹੀ?
ਹਾਂ, ਸਾਰੇ ਤਰਾ ਚੁੱਕਿਆ। ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਜਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅੱਜ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਲੰਬੇ ਸਮੇਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ, ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤਾ।
ਹੋਟਲ ਮਾਲਕ ਤੇ ਕਾਰਵਾਈ ਕੀਤੀ ਜਾਏਗੀ?
ਕੀ ਨਾਂ ਹੋਟਲ ਦਾ ਸਰ?
ਬਿਲਕੁਲ ਕੀਤੀ ਜਾਵੇ।
ਸਰ, ਕਿੰਨੀਆਂ ਕੁੜੀਆਂ ਕੁੜੀਆਂ
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤੇ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ ਤੇ ਬੇਸਿਕਲੀ ਘਰ ਹੀ ਆ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੇ ਤਰਾਜੂ ਘਰ ਚ ਹੀ?
ਹਾਂ, ਸਾਰੇ ਤਰਾ ਚੁੱਕਿਆ। ਇਹ ਇੱਕ ਘਰ ਵਿੱਚ ਹੀ ਇਹਨਾਂ ਨੇ ਰੂਮ ਬਣਾਏ ਹੋਏ ਸੀ ਤੇ ਪਬਲਿਕ ਦੀ ਕੰਪਲੇਂਟ ਸੀ ਤੇ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਅਸੀਂ ਅੱਜ ਇੱਥੇ ਰੇਡ ਕੀਤੀ ਸੀ ਤੇ ਜਿਸ ਦੌਰਾਨ ਅਸੀਂ ਚਾਰ ਜੋੜੇ ਜਿਹੜੇ ਉਹਨਾਂ ਨੂੰ ਅਰੈਸਟ ਕੀਤਾ ਵਾ ਤੇ ਹੁਣ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਜਿਹਦਾ ਹੋਟਲ ਸੀ?
ਇਹਦਾ ਅੱਜ ਹੋਟਲ ਦੇ ਮਾਲਕ ਦਾ ਵੀ ਨਾਂ ਪਤਾ ਕਰਨਾ ਅੱਜ, ਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕੌਣ ਇਹਦਾ ਮਾਲਕ ਆ, ਕਿਰਾਏ ਤੇ ਆ ਕਿ ਉਸਦਾ ਆਪਣਾ ਵਾ, ਇਹ ਸਾਰਾ ਕੁਝ ਅੱਜ ਵੈਰੀਫਾਈ ਕਰਨਾ। ਅਜੇ ਜਸਟ ਹੁਣੇ ਅਸੀਂ ਆਏ ਹਾਂ ਤੇ ਹੁਣੇ ਅਸੀਂ ਰਾਉਂਡ ਅਪ ਕੀਤਾ।
ਲੰਬੇ ਸਮੇਂ ਚੱਲ ਰਿਹਾ ਸਰ?
ਨਹੀਂ, ਅਜੇ ਵੈਰੀਫਾਈ ਕਰਦੇ ਹਾਂ। ਸਾਨੂੰ ਤਾਂ ਇੱਕ ਦੋ ਦਿਨ ਹੀ ਹੋਏ ਮਿਲੀ ਸੀ ਕੰਪਲੇਂਟ ਤੇ ਅਸੀਂ ਐਕਸ਼ਨ ਕਰ ਦਿੱਤੇ।
ਹੋਟਲ ਮਾਲਕ ਤੇ ਵੀ ਕਾਰਵਾਈ ਕੀਤੀ ਜਾਏਗੀ?
ਕੀ ਨਾਮ ਹੋਟਲ ਦਾ ਸਰ?
ਬਿਲਕੁਲ ਕੀਤੀ ਜਾਵੇ।
ਸਰ, ਕਿੰਨੀਆਂ ਕੁੜੀਆਂ ਕੁੜੀਆਂ
ਚਾਰ ਲੜਕੇ ਤੇ ਚਾਰ ਲੜਕੀਆਂ।
ਹੋਟਲ ਦਾ ਨਾਂ ਕੀ ਸਰ?
ਨੋ, ਹੋਟਲ ਦਾ ਨਾਂ ਤੇ ਕੋਈ ਮਾੜਾ ਜਿਹਾ ਲਾਇਆ ਹੋਇਆ ਬਾਹਰ ਫਰੈਂਡ ਦਾ ਇੱਕ ਬੋਰਡ ਜਿਹਾ ਛੋਟਾ ਜਿਹਾ ਹੈ, ਤੇ ਬੇਸਿਕਲੀ ਘਰ ਹੀ ਹੈ, ਘਰ ਨੂੰ ਥੋੜਾ ਉਹ ਕੀਤਾ ਹੋਇਆ ਮੋਡੀਫਾਈ।
ਸਾਰੀ ਤਰਾਜੋ ਘਰ ਚ ਹੀ।
ਹਾਂ, ਸਾਡੇ ਹੱਥ ਆ ਚੁੱਕਿਆ।